ਆ ਹੈ ਹਨਾ।
ਤੇ 7:30 ਤੋਂ ਕੋਸ਼ਿਸ਼ ਕੀਤੀ ਆ, ਸਾਰੇ ਪਾਸੇ ਲੱਭਿਆ ਵਾ, ਪਰ ਕੁੜੀ ਦਾ ਕੁਝ ਵੀ ਅਤਾ ਪਤਾ ਸਾਨੂੰ ਨਹੀਂ ਹੈਗਾ। ਸੇਮ ਟਾਈਮ ਤੇ ਦੁਕਾਨ ਤੇ ਇੱਥੇ ਆ
ਸਰ, ਯਾਰ ਬਾਹਰ ਵੀਡੀਓ ਵੇਖੀ ਨਹੀਂ ਅੱਗੇ ਵੇਖਣਾ।
ਤੁਸੀਂ ਕਿੱਥੇ ਕਿੱਥੇ ਭਾਲ ਕੀਤੀ ਜਾ ਕੇ ਫਿਰ?
ਅੱਗੇ ਸਰ ਸਾਰੇ ਕੈਮਰੇ ਚੈੱਕ ਕਰ ਲਿਆ, ਅੱਗੇ ਵੀ ਸਭ ਕੁਝ ਕਹਿੰਦੇ ਉਹ ਦੱਸਿਆ।
ਹਾਂਜੀ ਭਾਈ, ਕੀ ਨਾਮ ਜੀ?
ਮੇਰਾ ਨਾਮ ਮਨੋਜ ਜੀ।
ਤੇ ਜਿਹੜੀ ਲੜਕੀ ਗਈ ਹੈ, ਤੁਹਾਡੀ ਕੀ ਲੱਗਦੀ ਹੈ?
ਮੇਰੇ ਭੂਆ ਦੀ ਬੇਟੀ ਜੀ।
ਕੀ ਨਾਂ ਕੀ ਹੈ ਤੇ ਕਦੋਂ ਘਰੋਂ ਗਈ ਹੈ?
ਇਹ ਬੁੱਧਵਾਰ ਗਈ ਜੀ, ਸ਼ਾਮੀ 7:30 ਵਜੇ ਤੋਂ ਬਾਅਦ ਗਈ ਜੀ। ਹਾਂਜੀ, ਸੋਨਾਲੀ ਨਾਮ ਜੀ ਇਹਦਾ।
ਠੀਕ ਹੈ, ਕੰਮ ਕੀ ਕਰਦੀ ਹੈ?
ਹਾਂਜੀ, ਇਹਨਾਂ ਦਾ ਆਪਣਾ ਸਲੂਨ ਆ ਛੇਹਰਟੇ ਬਾਜ਼ਾਰ 'ਚ।
ਇਹ ਘਰੋਂ ਕਿੱਥੇ ਗਈ ਸੀ, ਕੋਈ ਦੱਸ ਗਈ, ਕੋਈ ਪਤਾ ਲੱਗਾ ਕੋਈ ਫਿਰ?
ਇਹ ਰੂਟੀਨ ਵਾਈਜ਼ ਜਿਵੇਂ ਸਲੂਨ 'ਤੇ ਜਾਂਦੀ ਉਸ ਤਰ੍ਹਾਂ ਗਈ ਆ, ਬਸ ਸ਼ਾਮੀ ਵਾਪਸ ਨਹੀਂ ਆਈ।
ਸ਼ਾਮੀ ਵਾਪਸ ਨਹੀਂ ਆਏ।
ਜਿਹੜੇ ਟਾਈਮ 'ਤੇ ਵਾਪਸ ਆਉਣਾ ਹੁੰਦਾ, ਉਹ ਟਾਈਮ 'ਤੇ ਵਾਪਸ ਨਹੀਂ ਆਈ। ਉਸ ਤੋਂ ਬਾਅਦ ਅਸੀਂ ਫੋਨ ਫੋਨ ਲਾਏ ਆ, ਪਰ ਨੰਬਰ ਬੰਦ ਆ।
ਅੱਜ ਕਿੰਨੇ ਦਿਨ ਅੱਜ ਕਿੰਨੇ ਦਿਨ ਹੋ ਗਏ?
ਅੱਜ ਪੰਜਵਾਂ ਦਿਨ ਜੀ।
ਅੱਜ ਪੰਜਵਾਂ ਦਿਨ ਹੈ।
ਹਾਂਜੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਹੈ?
ਪੁਲਿਸ ਵੱਲੋਂ ਉਹਨਾਂ ਨੇ ਲਿਖੇ ਹੋਏ ਆ ਨਾਂ ਨੂੰ ਜੇ, ਕਹਿੰਦੇ ਵੀ ਕੋਈ ਨਹੀਂ ਕਰ ਰਹੇ ਆ। ਉਹਨਾਂ ਨੇ ਅੱਜ ਕੈਮਰੇ ਕੂਮਰੇ ਜੇ ਵੀ ਚੈੱਕ ਕੀਤੇ, ਡਿਟੇਲਾਂ ਡਟੂਲਾਂ ਕਢਾਈਆਂ, ਕਹਿੰਦੇ ਕੋਈ ਨਹੀਂ ਸਾਨੂੰ ਦਿਓ ਸਮਾਂ ਹੀ ਕਰ ਰਹੇ ਆ। ਪਰ ਅਸੀਂ ਰੋਜ਼ ਜਾਂਦੇ ਹਾਂ, ਕੋਈ ਸਾਨੂੰ ਦੱਸਿਆ ਨਹੀਂ ਹਾਲੇ ਤੱਕ, ਕੋਈ ਮਾੜਾ ਮੋਟਾ ਕੋਈ 1% ਕੁਝ ਨਹੀਂ ਦੱਸਿਆ ਉਹਨਾਂ ਨੇ ਕਲੂ ਕਿ ਇਹ ਆ ਕੋਈ ਗੱਲਬਾਤ ਕੁਝ ਨਹੀਂ ਆ। ਆਪਾਂ ਰੋਜ਼ ਜਾਂਦੇ ਹਾਂ, ਰੋਜ਼ ਆ ਜਾਂਦੇ ਜਾ ਕੇ।
ਸੀਸੀਟੀਵੀ 'ਚ ਕੀ ਆਇਆ?
ਸੀਸੀਟੀਵੀ ਦੇ ਵਿੱਚ ਛੇਹਰਟੇ ਬਾਜ਼ਾਰ ਵੱਲ ਨੂੰ ਜਾ ਰਹੀ ਹੈ ਲੜਕੀ, ਇਕੱਲੀ ਜਾ ਰਹੀ ਆ, ਬਟ ਉਸ ਤੋਂ ਅੱਗੇ ਛੇਹਰਟੇ ਚੌਂਕ ਦੇ ਵਿੱਚ ਸਾਡੇ ਕੋਲ ਫੁਟੇਜ ਨਹੀਂ ਹੈਗੀ, ਕਿਉਂਕਿ ਅੱਗੇ ਕੋਈ ਕੈਮਰਾ ਨਹੀਂ ਹੈਗਾ। ਉਹ ਇਹਨਾਂ ਨੇ ਵੀ ਚੈੱਕ ਕਰਾਇਆ, ਕਹਿੰਦੇ ਵੀ ਅੱਗੇ ਕੋਈ ਕੈਮਰਾ ਨਹੀਂ ਹੈਗਾ।
ਅੱਜ 5 ਦਿਨ ਹੋ ਗਏ ਆ, ਕਿਸੇ ਕੋਈ ਫੋਨ, ਕਿਸੇ ਰਿਸ਼ਤੇਦਾਰ, ਭੈਣ ਭਰਾ ਦਾ ਕੋਈ ਮੈਸੇਜ ਆਇਆ ਹੋਵੇ?
ਨਾ ਨਾ, ਨਹੀਂ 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 ਸਰ, ਕੋਈ ਫੋਨ ਮੈਸੇਜ ਨਹੀਂ ਆਇਆ।
ਕੋਈ ਫੋਨ ਆਨ ਨਹੀਂ ਆਇਆ ਉਹਦਾ?
ਨਹੀਂ ਜੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਿ ਸਾਨੂੰ ਬਸ ਇੰਨਾ ਪਤਾ ਲੱਗ ਜੇ ਵੀ ਸਾਡੀ ਕੁੜੀ ਕਿੱਥੇ ਆ। ਸਾਨੂੰ ਸਾਡੀ ਕੁੜੀ ਲੱਭ ਦਿਓ ਜਿੰਨੀ ਛੇਤੀ ਹੋ ਸਕਦਾ। ਅਸੀਂ ਤਾਂ ਇਹੋ ਮੰਗ ਕਰਦੇ ਹਾਂ ਕਿ ਸਾਨੂੰ ਪਤਾ ਲੱਗ ਜੇ ਸਾਡੀ ਕੁੜੀ ਕਿੱਥੇ ਆ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੋਨਮ ਹੈ ਤੇ ਮੈਂ ਛੇਹਰਟੇ ਦੀ ਰਹਿਣ ਵਾਲੀ ਹਾਂ। ਸਰ, ਮੇਰੀ ਸਿਸਟਰ ਹੈ ਛੋਟੀ ਸੋਨਾਲੀ ਨਾਮ ਦੀ, ਉਹ ਬੁੱਧਵਾਰ ਸ਼ਾਮੀ, ਬੁੱਧਵਾਰ ਤੋਂ ਮਿਸਿੰਗ ਹੈ। ਮੇਰੀ ਛੋਟੀ ਭੈਣ ਸਲੂਨ ਦਾ ਕੰਮ ਕਰਦੀ ਹੈ। 7:30 ਵਜੇ ਦੁਕਾਨ ਬੰਦ ਕਰਕੇ ਉਹ ਬਾਹਰ ਗਈ ਹੈ ਆਪਣੇ ਇੱਧਰ ਘਰ ਆਉਣ ਨੂੰ। ਡੇਲੀ ਉਹ 7:30 ਵਜੇ ਹੀ ਦੁਕਾਨ ਬੰਦ ਕਰਦੀ ਹੈ। ਉਸ ਟਾਈਮ 'ਤੇ ਉਹ ਘਰ ਆਉਣ ਡਈ ਸੀ ਤੇ ਛੇਹਰਟੇ ਬਾਜ਼ਾਰ ਦੇ ਵਿੱਚੋਂ ਉਹ ਮਿਸਿੰਗ ਹੋ ਗਈ ਹੈ। ਉਹਦਾ ਕੋਈ ਅਤਾ ਪਤਾ ਨਹੀਂ ਹੈ, ਉਹਦੇ ਫੋਨ ਵੀ ਬੰਦ ਹੋ ਗਏ ਆ ਤੇ ਅਸੀਂ ਬਸ ਆਹ ਕਹਿੰਦੇ ਹਾਂ ਸਾਡੀ ਕੁੜੀ ਲੱਭ ਜਾਵੇ।
ਅੱਜ ਕਿੰਨੇ ਦਿਨ ਹੋ ਗਏ ਗਏ ਨੂੰ?
ਅੱਜ 5 ਦਿਨ ਹੋ ਗਏ ਆ ਸਰ ਕੁੜੀ ਨੂੰ ਗਏ ਹੋਏ, ਅੱਜ ਪੰਜਵਾਂ ਦਿਨ ਹੈ ਤੇ ਉਹਦਾ ਕੋਈ ਅਤਾ ਪਤਾ ਨਹੀਂ ਲੱਗਿਆ ਸਾਨੂੰ, ਹਾਲੇ ਤੱਕ ਕੁਝ ਵੀ ਨਹੀਂ ਹੋਇਆ।
ਕੋਈ ਸੀਸੀਟੀਵੀ ਵਿੱਚ ਕੀ ਆਇਆ?
ਸੀਸੀਟੀਵੀ ਕੈਮਰੇ 'ਚ ਉਹ ਸਾਨੂੰ ਚੱਲਦੀ ਵੇਖਦੀ ਪਈ ਹੈ, ਜਾਣ ਡਈ ਹੈ ਸਲੂਨ 'ਤੇ, ਆਰਾਮ ਨਾਲ ਘਰ ਆਉਣ ਡਈ ਹੈ, ਜਿੱਦਾਂ ਨੋਰਮਲੀ ਆਉਂਦੀ ਆ ਉੱਦਾਂ ਆਉਣ ਡਈ ਹੈ। ਬਸ ਉੱਥੋਂ ਤੱਕ ਜਿੱਥੋਂ ਤੱਕ ਸੀਸੀਟੀਵੀ ਕੈਮਰੇ ਉੱਥੋਂ ਤੱਕ ਕੁੜੀ ਵਿਖੀ ਆ, ਅੱਗੇ ਛਾਟੇ ਬਾਜ਼ਾਰ ਦੇ ਅੰਦਰ ਕੁੜੀ ਨਹੀਂ ਵਿਖੀ ਸਾਨੂੰ ਕਿਤੇ ਵੀ। ਉੱਥੇ ਕੋਈ ਕੈਮਰਾ ਨਹੀਂ ਹੈਗਾ, ਉੱਥੇ ਕੁੜੀ ਦਾ ਕੋਈ ਪਤਾ ਨਹੀਂ ਹੈ ਕਿੱਧਰ ਨੂੰ ਗਈ ਹੈ, ਕਿੱਧਰ ਨਹੀਂ, ਕੀ ਹੋਇਆ ਵਾ, ਕੀ ਘਟਨਾ ਵਾਪਰੀ, ਉਹ ਸਾਨੂੰ ਕੁਛ ਨਹੀਂ ਪਤਾ ਕੁੜੀ ਦਾ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਵਾਲੇ ਨੇ ਹਾਲੇ ਤੱਕ ਤੇ ਸਰ 5 ਦਿਨ ਹੋ ਗਿਆ, ਕੋਈ ਕਾਰਵਾਈ ਨਹੀਂ ਹੋਈ ਸਾਡੀ। ਅਸੀਂ 5 ਦਿਨ ਜਾਂਦੇ ਹਾਂ, ਬਸ ਇੱਧਰ ਉੱਧਰ ਘੁਮਾ ਘੁਮੂ ਕੇ ਸਾਨੂੰ ਵਾਪਸ ਲਿਆਂਦਾ ਵਾ ਉਹਨਾਂ ਨੇ। ਕਹਿੰਦੇ ਕੋਈ ਕਰਦੇ ਪਏ ਆ, ਕਰਦੇ ਪਏ ਆ, ਸਿਰਫ ਆਹੀ ਗੱਲ ਹੁੰਦੀ ਹੈ, ਕਰਨ ਕੋਈ ਕੁਛ ਨਹੀਂ ਰਿਹਾ।
ਕੋਈ ਫੋਟੋ ਵਗੈਰਾ ਥਾਣਿਆਂ 'ਚ ਕੀ ਵਾਇਰਲ ਕੋਈ ਭੇਜੀਆਂ ਫੋਟੋਆਂ ਵਗੈਰਾ?
ਫੋਟੋ ਉਹਨਾਂ ਨੂੰ ਦਿਖਾਈ ਆ, ਉਹਨਾਂ ਨੂੰ ਦੱਸਿਆ ਵਾ, ਦਿੱਤੀਆਂ ਫੋਟੋਆਂ ਵੀ, ਪਰ ਕੋਈ ਕਾਰਵਾਈ ਨਹੀਂ ਹੋਣ ਡਈ ਸਾਡੀ।
ਤੁਹਾਨੂੰ ਕੋਈ ਸ਼ੱਕ ਹੈਗਾ ਕਿਸੇ ਨਾਲ ਗੱਲਬਾਤ ਹੈ ਜਾਂ ਕਿਤੇ ਗਈ ਹੋਵੇ ਕਿਸੇ ਨਾਲ?
ਸਾਨੂੰ ਹੈਗਾ ਸ਼ੱਕ ਭਾਜੀ, ਜਿਹੜੀ ਕੁੜੀ ਸਲੂਨ 'ਤੇ ਕੁੜੀ ਮੇਰੀ ਭੈਣ ਨਾਲ ਕੰਮ ਕਰਦੀ ਸੀ ਨਾ, ਉਹਦੇ ਨਾਲ ਉਹਦੀ ਥੋੜ੍ਹੀ ਜਿਹੀ ਅਣਬਣ ਹੋ ਗਈ ਸੀ ਇਹਦੇ ਵਿੱਚ।
ਇਹ ਗੱਲ ਹੈ, ਪਾਰਟਨਰ ਇਹ ਪਾਰਟਨਰ ਨੇ ਕਿ ਕੌਣ ਸੀ ਇਹ?
ਨਹੀਂ, ਪਾਰਟਨਰ ਨਹੀਂ ਹੈ, ਮਤਲਬ ਇਹ ਪਹਿਲਾਂ ਇਹ ਫਰੈਂਡ ਸੀ ਕੁੜੀ, ਪਹਿਲਾਂ ਇਹ ਫਰੈਂਡ ਸੀ, ਫਰੈਂਡ ਹੀ। ਅਤੇ ਜਦੋਂ ਇਹਨੇ ਸੋਨਾਲੀ ਨੇ ਸਲੂਨ ਖੋਲ੍ਹਿਆ ਅਤੇ ਥੋੜ੍ਹੇ ਬਹੁਤੇ ਪੈਸੇ ਉਹਨੇ ਵੀ ਚੱਲ 5-10 ਹਜ਼ਾਰ ਰੁਪਇਆ ਸਾਨੂੰ ਦੇ ਤਾ ਸੀ ਕੁੜੀ ਨੂੰ ਸਲੂਨ ਖੋਲ੍ਹਣ ਵਾਸਤੇ। ਅਤੇ ਮੇਰੀ ਭੈਣ ਕੋਲ ਸਿੱਖਦੀ ਸੀ ਕਿ ਚੱਲ ਤੂੰ ਮੈਨੂੰ ਸਿਖਾ ਦੇ, ਸਿੱਖਦੀ ਸੀ। ਅਤੇ ਬਸ ਇਸੇ ਕੁੜੀ ਗੱਲ 'ਤੇ ਕੁੜੀ ਨੇ ਉਹਨੇ ਇਹ ਗੱਲ ਕੀਤੀ ਮੇਰੀ ਭੈਣ ਨਾਲ ਕਿ ਤੂੰ ਮੈਨੂੰ ਪਾਰਟਨਰਸ਼ਿਪ ਦੇ, ਅੱਧਾ ਹਿੱਸਾ ਵਾ ਮੇਰਾ। ਅਤੇ ਮੇਰੀ ਭੈਣ ਕਹਿੰਦੀ ਕਿ ਤੇਰਾ ਅੱਧਾ ਹਿੱਸਾ ਕਿਵੇਂ ਹੋ ਗਿਆ, ਜਦ ਮੈਂ ਸਾਰਾ ਕੰਮ ਕਰਦੀ ਹਾਂ, ਸਲੂਨ ਚਲਾਉਂਦੀ ਹਾਂ, ਅਤੇ ਤੇਰਾ ਅੱਧਾ ਹਿੱਸਾ ਕਿਵੇਂ ਹੋ ਗਿਆ? ਇਸੇ ਗੱਲ 'ਤੇ ਉਸ ਕੁੜੀ ਦੇ ਵਿੱਚ ਤੇ ਮੇਰੀ ਭੈਣ ਦੇ ਵਿੱਚ ਥੋੜ੍ਹੀ ਜਿਹੀ ਤੂੰ ਤੂੰ ਮੈਂ ਮੈਂ ਹੋਈ ਸੀ। ਮੇਰੀ ਭੈਣ ਨੇ ਉਹਨਾਂ ਨੂੰ ਸਲੂਨ ਤੋਂ ਬਾਹਰ ਕੱਢਤਾ ਸੀ। ਜਾਂਦੇ ਵਾਰੀ ਕੁੜੀ ਇਹ ਕਹਿ ਕੇ ਗਈ ਹੈ, ਜੇ ਮੈਂ ਸਲੂਨ 'ਤੇ ਨਹੀਂ ਰਹਿਣ ਦੇਣਾ ਤੇ ਤੈਨੂੰ ਵੀ ਰਹਿਣ ਨਹੀਂ ਦੇਣਾ ਸਲੂਨ 'ਤੇ।
ਧਮਕੀ ਦੇਣੀ।
ਹਾਂਜੀ, ਅਤੇ ਹੁਣ ਉਹ ਤੋਂ ਬਾਅਦ ਕੋਈ ਕੁੜੀ ਦਾ ਅਤਾ ਪਤਾ ਨਹੀਂ ਹੈ। ਉਹ ਕਹਿੰਦੇ ਆ ਸਾਡੇ ਕੋਲ ਨਹੀਂ ਹੈਗੀ, ਸਾਨੂੰ ਬਸ ਕੁੜੀ ਚਾਹੀਦੀ ਆ ਆਪਦੀ, ਸਾਨੂੰ ਕੁੜੀ ਲੱਭ ਦਿਓ।
ਕੁੜੀ ਤੋਂ ਇਲਾਵਾ ਹੋਰ ਕਿਸੇ ਤੇ ਸ਼ੱਕ ਹੋਵੇ ਜਿੱਦੇ?
ਨਹੀਂ, ਹੋਰ ਤੇ ਕੋਈ ਸ਼ੱਕ ਨਹੀਂ ਹੈ ਸਾਡੀ ਕੁੜੀ ਦਾ, ਸਾਨੂੰ ਕੋਈ ਸ਼ੱਕ ਨਹੀਂ ਹੈਗਾ ਸਾਡੀ ਕੁੜੀ ਉਹ ਤੋਂ ਇਲਾਵਾ।
ਲਾਸਟ ਫੋਨ ਵਗੈਰਾ ਕਿੱਦੇ ਆਏ ਆ?
ਫੋਨ ਲਾਸਟ ਕਾਲ ਸਰ, ਜਦੋਂ ਕਾਲ ਡਿਟੇਲਸ ਕਢਾਈ ਹੈ ਤੇ ਲਾਸਟ ਕਾਲ ਉਸੇ ਦੀ ਆਈ ਆ, ਉਹਨਾਂ ਦੇ ਨੰਬਰਾਂ ਤੋਂ ਹੀ ਲਾਸਟ ਕਾਲ ਡਿਟੇਲਸ ਆ ਉਹਨਾਂ ਦੀ।
ਉਸੇ ਕੁੜੀ ਦੇ ਨਾਮ ਤੇ ਹੀ ਹੈ।
ਹਾਂਜੀ, ਉਹ ਕੁੜੀ ਦੇ ਉਹਨਾਂ ਨੇ ਕੀਤਾ ਵਾ ਫੋਨ, ਕੁੜੀ ਦੇ ਘਰੋਂ ਹੀ ਫੋਨ ਆਏ ਹੋਏ ਆ ਲਾਸਟ 'ਤੇ। ਇੱਕ 36 ਮਿੰਟ ਗੱਲ ਹੋਈ ਆ ਅਤੇ ਦੂਸਰਾ ਫੋਨ, ਲਾਸਟ ਵਾਲਾ ਫੋਨ, ਉਹ 'ਤੇ 29 ਮਿੰਟ ਗੱਲ ਹੋਈ ਆ ਕੁੜੀ ਦੀ।
ਹੁਣ ਕੀ ਮੰਗ ਤੁਹਾਡੀ?
ਸਾਡੀ ਮੰਗ ਆਹੀ ਹੈ ਕਿ ਸਾਨੂੰ ਸਹੀ ਸਲਾਮਤ ਕੁੜੀ ਦੇ ਦਿਓ ਬਸ ਸਾਡੀ, ਅਸੀਂ ਹੋਰ ਕੁਛ ਨਹੀਂ ਮੰਗਦੇ। ਸਾਨੂੰ ਸਹੀ ਸਲਾਮਤ ਸਾਡੀ ਕੁੜੀ ਵਾਪਸ ਪਹੁੰਚਾ ਦਿਓ। ਕਿੱਥੇ ਆ ਸਾਨੂੰ ਦੱਸ ਦਿਓ, ਅਸੀਂ ਆਪ ਹੀ ਲਿਆਵਾਂਗੇ ਕੁੜੀ। ਸਾਨੂੰ ਕੁੜੀ ਚਾਹੀਦੀ ਹੈ ਬਸ, ਇੰਨੀ ਹੀ ਮਦਦ ਕਰ ਦਿਓ ਸਾਡੀ, ਸਾਡੀ ਕੁੜੀ ਦੇ ਦਿਓ।
ਮਾਮਲਾ ਲੜਕੀ ਘਰੋਂ ਜਿਹੜੀ ਗਈ ਹੈ, ਹਜੇ ਤੱਕ ਲਾਪਤਾ ਲੱਭੀ ਨਹੀਂ।
ਇਹ ਮਾਮਲੇ ਹੈ ਜੀ 16/4/25 ਨੂੰ ਨਾ ਸ਼ਾਮ ਨੂੰ 7 ਵਜੇ ਸੁਲਾਨੀ ਕੁੜੀ ਦਾ ਨਾਂ ਜੀ, ਇਹ ਪੁੱਤਰੀ ਤਰਲੋਕ ਚੰਦ ਆ, ਵਾਸੀ ਬਾਗੜੀਆਂ, ਗਲੀ ਨੰਬਰ 2 ਬਾਗੜੀਆਂ ਵਾਲੀ, ਆਜ਼ਾਦ ਰੋਡ ਛੇਹਰਟਾ ਦੀ ਹੈ ਜੀ। ਇਹ ਸ਼ਾਮੀ ਸਲੂਨ ਬੰਦ ਕਰਕੇ ਤੇ ਚਲ ਗਈ ਆ, ਕਿਸੇ ਨੂੰ ਦੱਸਿਆ ਪੁੱਛਿਆ ਨਹੀਂ ਇਹਨੇ। ਲੇਕਿਨ ਜਦੋਂ ਜੋ ਆਪਣੀ ਕਾਲ ਡਿਟੇਲ ਕਢਾਈ ਇਹਨਾਂ ਦੀ ਤੇ ਕਾਲ ਡਿਟੇਲ ਵਿੱਚ ਵੀ ਨਹੀਂ ਆਈ। ਜਦੋਂ ਕੈਮਰੇ ਖੰਗਾਲੇ ਆ ਤੇ ਇਹ ਛੇਹਰਟੇ ਚੌਂਕ ਦੇ ਵਿੱਚ ਜਿਹੜੀ ਆ ਉੱਥੇ ਇਹ ਪੈਦਲ ਕੱਲੀ ਤੁਰੀ ਜਾ ਰਹੀ ਆ ਜੀ। ਬਾਕੀ ਮੁਕੱਦਮਾ ਦਰਜ ਕਰ ਦਿੱਤਾ ਵਾ, ਜਿਹਦੀ ਜਿਹੜੀ ਵੀ ਕੋਈ ਵਿੱਚ ਵਸੂਲੀਅਤ ਪਾਈ ਹੋਊਗੀ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਪੁਲਿਸ ਵੱਲੋਂ ਕੀ ਕਾਰਵਾਈ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ ਜੀ। ਕਾਲ ਡਿਟੇਲਾਂ ਕਢਾਈਆਂ ਗਈਆਂ, ਕੱਲੀ ਕੱਲੀ ਕਾਲ ਖੰਗਾਲੀ ਜਾ ਰਹੀ ਹੈ ਜੀ। ਠੀਕ ਹੈ, ਜਿਹਤੇ ਸ਼ੱਕ ਹੈ ਉਹਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜੀ।
ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਕੋਈ ਕੋਲ ਆਈ ਹੈ, ਕੋਈ ਸਹੇਲੀ ਦੀ, ਕੋਈ ਇੱਦਾਂ ਦੀ ਗੱਲ ਹੋਈ ਸਾਹਮਣੇ?
ਨਹੀਂ, ਵੇਖੋ ਜੀ, ਜਦੋਂ ਕਿਸੇ ਦੇ ਬੱਚਾ ਚਲ ਜਾਂਦਾ ਨਾ, ਉਹ ਇੱਕ ਦੂਜੇ ਤੇ ਐਲੀਗੇਸ਼ਨ ਤੇ ਲਾਉਂਦੇ ਹੀ ਆ, ਠੀਕ ਕਿ ਨਹੀਂ? ਇਹ ਛੋਟੇ ਮੋਟੇ ਐਲੀਗੇਸ਼ਨ ਇੱਕ ਦੂਜੇ ਤੇ ਲਾ ਰਹੇ ਨੇ, ਉਹ ਵੈਰੀਫਾਈ ਅਸੀਂ ਕਰ ਰਹੇ ਹਾਂ ਜੀ। ਠੀਕ ਹੈ ਜੀ।
ਕੋਈ ਸਾਹਮਣੇ ਚੀਜ਼ ਆਏਗੀ ਤਾਂ ਮਾਮਲਾ?
ਬਿਲਕੁਲ ਜੀ, ਬਿਲਕੁਲ, ਜੋ ਵੀ ਸਾਹਮਣੇ ਆਏਗਾ ਉਸ ਮੁਤਾਬਕ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਜੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ DR hall, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.